Nawan Zamana T V ਦੇ ਦਰਸ਼ਕੋ, ਚੋਣ ਚਰਚਾ 'ਚ ਅੱਜ ਅਸੀਂ ਫੇਰ ਹਾਜ਼ਰ ਹਾਂ। ਮੇਰੇ ਨਾਲ ਰੋਜ਼ ਦੀ ਤਰ੍ਹਾਂ ਨਵਾਂ ਜ਼ਮਾਨਾ ਦੇ ਸੰਪਾਦਕ ਚੰਦ ਫਤਿਹਪੁਰੀ ਜੀ ਨੇ। ਅਸੀਂ ਪਹਿਲੀਆਂ ਦੋ ਚਰਚਾਵਾਂ ਦੇ ਵਿੱਚ ਜਿਹੜੀਆਂ ਪੋਲਿੰਗ ਪਹਿਲੇ ਦੌਰ ਦੀ ਇੱਕ ਸੌ ਦੋ ਤੇ ਅਠਾਸੀ ਦੀਆਂ ਹੋ ਚੁੱਕੀਆਂ ਨੇ, ਉਹਨਾਂ ਬਾਰੇ ਪੂਰੀ ਗੱਲਬਾਤ ਆਪਾਂ ਕੀਤੀ ਤੁਹਾਡੇ ਨਾਲ। ਅੱਜ ਤੀਜੇ ਗੇੜ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਲਈ ਵੋਟਾਂ ਪੈ ਰਹੀਆਂ ਨੇ। ਉਸ ਸੰਬੰਧ ਦੇ ਵਿੱਚ ਉਸ ਸਵੇਰ ਤੋਂ ਜਿਸ ਤਰੀਕੇ ਨਾਲ ਦਿਸ ਰਿਹਾ ਵੀ ਵੋਟਰਾਂ ਦਾ ਉਤਸ਼ਾਹ ਜਾਂ ਘੱਟ ਜਾਂ ਵੱਧ, ਇਹਨੂੰ ਬੜਾ ਨੇੜਿਓਂ ਸਾਡੇ ਫਤਿਹਪੁਰੀ ਜੀ ਅਬਜ਼ਰਵ ਕਰ ਰਹੇ ਨੇ ਸਵੇਰ ਦਾ ਔਰ ਹੋਰ ਵੀ ਚੈਨਲਾਂ ਤੋਂ। ਚੰਦ ਜੀ, ਤੁਸੀਂ ਇਹ ਆਉਣ ਵਾਲਾ ਜਿਹੜਾ ਦੌਰ ਹੈ, ਇਹਦੇ ਬਾਰੇ ਅੱਜ ਕੀ ਕਹਿਣਾ?
ਇਹ ਗੱਲ ਇਹ ਕਿ ਅੱਜ ਮੈਂ ਸੀਟਾਂ ਦੀ ਗੱਲ ਨਹੀਂ ਕਰਦਾ, ਕੱਲ੍ਹ ਕਰਾਂਗਾ। ਅੱਜ ਪਤਾ ਲੱਗ ਜੂਗਾ ਕਿ ਕਿੰਨੇ ਪਰਸੈਂਟ ਵੋਟ ਪੋਲਿੰਗ ਦਾ ਕੀ ਮਾਹੌਲ ਰਿਹਾ, ਪਿਛਲੇ ਦਿਨੀ ਜਿਹੜੇ ਨਾਅਰੇ ਦਿੱਤੇ ਆ ਪ੍ਰਧਾਨ ਮੰਤਰੀ ਨੇ, ਉਹਦਾ ਕੀ ਅਸਰ ਲੋਕਾਂ ਤੇ ਪਿਆ, ਇਹਨਾਂ ਦਾ ਕੱਲ੍ਹ ਨੂੰ ਪਤਾ ਲੱਗੂ। ਅੱਜ ਮੈਂ ਵੱਖਰੀ ਗੱਲ ਕਰਾਂ। ਦੇਖੋ, ਜਦੋਂ ਜੰਗ ਲੜੀ ਜਾਂਦੀ ਹੈ ਨਾ, ਦੋਵੇਂ ਧਿਰਾਂ ਜੰਗ ਜਿੱਤਣ ਲਈ ਦਾਅ ਪੇਚ ਕਰਦੇ। ਅਮਿਤ ਸ਼ਾਹ ਨੂੰ ਤਾਂ ਭਾਰਤੀ ਜਨਤਾ ਪਾਰਟੀ ਦਾ ਚਾਣਕਿਆ, ਯਾਨੀ ਨੀਤੀ ਘਾੜਾ, ਮੁੱਖ ਨੀਤੀ ਘਾੜਾ ਸਮਝਦੇ, ਪਰ ਇਸ ਵਾਰੀ ਉਹ ਚਾਣਕਿਆ ਫੇਲ। ਚਾਰ ਸੌ ਦਾ ਨਾਰਾ ਦਿੱਤਾ, ਠੁੱਸ ਹੋ ਗਿਆ। ਮੰਗਲ ਸੂਤਰ ਮੁਸਲਮਾਨ, ਉਹਦੇ ਚੁਟਕਲੇ ਬਣਨੇ ਸ਼ੁਰੂ ਹੋ ਗਏ। ਪ੍ਰਧਾਨ ਮੰਤਰੀ ਦਾ ਲੋਕ ਮਖੌਲ ਉਡਾਉਂਦੇ ਆ ਕਿ ਐਮ ਮੰਮਾ ਮੋਦੀ ਫੇਲ ਹੋ ਗਿਆ ਤੇ ਮੋਦੀ ਨੇ ਮੰਮੇ ਦਾ ਹੀ ਖਲਾਰਾ ਪਾਤਾ। ਮੰਮਾ ਮੁਸਲਮਾਨ, ਮੰਮਾ ਮੀਟ, ਮੰਮਾ ਮੰਗਲ ਸੂਤਰ, ਇਦਾਂ ਮਤਲਬ ਲੋਕਾਂ ਦੀ ਪ੍ਰਤੀਕਿਰਿਆ, ਇਹਨੂੰ ਕੋਈ ਚੰਗਾ ਨਹੀਂ ਸਮਝਿਆ। ਇਸੇ ਤਰ੍ਹਾਂ ਜਯੰਤ ਚੌਧਰੀ ਨੂੰ ਲਿਆਂਦਾ ਪੱਟ ਕੇ ਚਾਣਕਿਆ ਨੇ, ਉਹ ਖੁਸ਼ ਹੋ ਗਿਆ, ਚੱਲਿਆ ਹੀ ਨਹੀਂ। ਉਹ ਆਪ ਦੀਆਂ ਦੋਵੇਂ ਸੀਟਾਂ ਵੀ ਹਾਰ ਰਿਹਾ। ਨਤੀਸ਼ ਨੂੰ ਲਿਆਂਦਾ, ਉਹ ਵੀ ਚੱਲਿਆ। ਜਾਣੀ ਸਾਰੇ ਦਾਅ ਪੇਚ ਫੇਲ ਹੋਏ ਆ। ਲੜਾਈ ਦੇ ਵਿੱਚ ਜਦੋਂ ਇੱਕ ਧਿਰ ਦੇ ਦਾਅ ਪੇਚ ਫੇਲ ਹੋਣ ਤੇ ਦੂਜੇ ਧਿਰ ਦੇ ਫਿਰ ਸਫਲ ਹੁੰਦੇ ਆ ਹਮੇਸ਼ਾ। ਉਹ ਮਾੜੇ ਵੀ ਹੋਣ ਦਾਅ ਪੇਚ, ਉਹ ਸਫਲ ਹੁੰਦੇ।
ਹੁਣ ਗੱਲ ਇਹ ਆ ਕਿ ਕੱਲ ਨਵੀਂ ਘਟਨਾ ਹੋਈ ਹੈ। ਅਖਿਲੇਸ਼ ਯਾਦਵ ਨੇ ਕਾਗਜ਼ ਦਾਖਲ ਕਰਤੇ ਆ ਆਪਣੇ ਆਪਣੀ ਘਰ ਵਾਲੀ ਡਿੰਪਲ ਯਾਦਵ ਵਾਲੀ ਸੀਟ ਤੋਂ ਉਹਨੂੰ ਪਾਸੇ ਕਰਕੇ ਆਪਣੇ ਕੰਮ। ਇਹ ਇੱਕ ਧਮਾਕਾ, ਇਹ ਧੋਬੀ ਪਟਕਾ। ਹੁਣ ਰਾਹੁਲ ਗਾਂਧੀ ਨੇ ਵੀ ਕਰ ਦੇਣੇ ਆ ਅਮੇਠੀ ਤੋਂ, ਪ੍ਰਿਯੰਕਾ ਨੇ ਵੀ ਕਰ ਦੇਣੇ ਆ ਕਿਤੇ। ਇਹਦਾ ਬਹੁਤ ਵੱਡਾ ਅਸਰ ਹੋਣਾ।
ਇਹ ਜਿਹੜਾ ਤੁਸੀਂ ਸ਼ਬਦ ਵਰਤਿਆ ਕਿ ਅਖਿਲੇਸ਼ ਦਾ ਧੋਬੀ ਪਟਕਾ, ਇਹਦੇ ਬਾਰੇ ਜਰਾ ਥੋੜਾ ਵਿਸਥਾਰ ਨਾਲ ਦੱਸੋ ਵੀ ਇਹ ਕਿਸ ਕਿਸ ਸੰਦਰਭ ਦੇ ਵਿੱਚ ਔਰ ਕਿਵੇਂ ਇਹ ਅਮਲ ਚ ਦੇ ਸਕਦਾ।
ਦੇਖੋ ਜੀ, ਇਹਦੇ ਬਾਰੇ ਜਾਣਨ ਲਈ ਸਾਨੂੰ ਥੋੜਾ ਜਿਹਾ ਪਿੱਛੇ ਜਾਣਾ। ਅਠਾਰਾਂ ਅਪ੍ਰੈਲ ਨੂੰ, ਉੱਨੀ ਅਪ੍ਰੈਲ ਨੂੰ ਵੋਟਾਂ ਪਈਆਂ ਪਹਿਲੇ ਗੇੜ ਦੀਆਂ। ਅਠਾਰਾਂ ਅਪ੍ਰੈਲ ਨੂੰ ਗਾਜ਼ੀਆ ਦੇ ਵਿੱਚ ਗਾਜ਼ੀਆਬਾਦ ਵਿੱਚ ਅਚਾਨਕ ਅਖਿਲੇਸ਼ ਤੇ ਰਾਹੁਲ ਗਾਂਧੀ ਇਕੱਠੇ ਹੁੰਦੇ, ਬੰਦ ਕਮਰਾ ਉਹਨਾਂ ਦੀ ਮੀਟਿੰਗ। ਉਹ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ। ਉਸ ਬੰਦ ਕਮਰਾ ਮੀਟਿੰਗ ਦੇ ਵਿੱਚ ਜੋ ਸਾਹਮਣੇ ਆਈਆਂ ਗੱਲਾਂ ਕਿ ਇੱਕੋ ਗੱਲ ਦੇ ਉੱਤੇ ਕੇਂਦਰ ਸੀ ਕਿ ਸਮਝੌਤਾ ਤਾਂ ਹੋ ਗਿਆ ਦੋਵਾਂ ਪਾਰਟੀਆਂ ਦਾ, ਕਾਂਗਰਸ ਸਤਾਰਾਂ ਲੜੂਗੀ, ਸਮਾਜਵਾਦੀ ਪਾਰਟੀ ਤਰੇਹਠ ਲੜੂਗੀ, ਪਰ ਥੱਲੇ ਵਰਕਰਾਂ ਦਾ ਸਮਝੌਤਾ ਨਹੀਂ ਹੁੰਦਾ। ਉਹਨਾਂ ਦੀਆਂ ਵੋਟਾਂ ਕਿੱਦਾਂ ਟ੍ਰਾਂਸਫਰ ਕਰਨੀਆਂ? ਕਾਂਗਰਸ ਦੀਆਂ ਵੋਟਾਂ ਟ੍ਰਾਂਸਫਰ ਹੋ ਜਾਣਗੀਆਂ ਕਿਉਂਕਿ ਕਾਂਗਰਸ ਦੀ ਛੇ ਪਰਸੈਂਟ ਵੋਟ ਆ, ਉਹ ਉਹੀ ਪੱਕੇ ਆ ਜਿਹੜੇ ਹੁਕਮ ਦੇ ਪਾਬੰਦ ਲੋਕ ਆ, ਉਹ ਜਿੱਥੇ ਕਹੂਗੀ ਕਾਂਗਰਸ ਉੱਥੇ ਪਾ। ਸਮਾਜਵਾਦੀ ਪਾਰਟੀ ਦੀਆਂ ਵੋਟਾਂ ਜਿਹੜੀਆਂ ਉਹ ਹੁਣ ਯਾਦਵ ਕਾਂਗਰਸੀ ਨੇ, ਉਹ ਕਿੱਦਾਂ ਆਉਣ? ਮੁੱਖ ਮਸਲਾ ਇਹ ਪਿਛਲੀਆਂ ਚੋਣਾਂ 'ਚ ਵੀ ਰਿਹਾ। ਉੱਨੀ ਦੇ ਵਿੱਚ ਸਮਝੌਤਾ ਕਰ ਲਿਆ ਮਾਇਆਵਤੀ ਨਾਲ ਅਖਿਲੇਸ਼ ਯਾਦਵ ਨੇ। ਮਾਇਆਵਤੀ ਦੀ ਦਲਿਤ ਵੋਟ, ਜਾਟ ਵੋਟ ਨਹੀਂ ਪਈ ਸਮਾਜਵਾਦੀ ਪਾਰਟੀ ਨੂੰ। ਸਮਾਜਵਾਦੀ ਪਾਰਟੀ ਦੀ ਜ਼ਿਆਦਾ ਵੋਟ ਮਾਇਆਵਤੀ ਨੂੰ ਨਹੀਂ ਪਈ। ਪੰਦਰਾਂ ਸੀਟਾਂ ਸਿਰਫ ਉਹ ਜਿੱਤੀਆਂ ਜਿਹਦੇ ਮੁਸਲਮਾਨਾਂ ਦੀ ਬਹੁਤ ਗਿਣਤੀ ਸੀ, ਮੁਸਲਮਾਨਾਂ ਦੀ ਇਕੱਠੀ ਹੋ ਗਈ ਦੋਵਾਂ ਦੇ ਸਮਝੌਤੇ ਨਾਲ, ਉਹ ਪੰਦਰਾਂ ਜਿੱਤ ਲਈਆਂ, ਹੋਰ ਹਾਰ ਗਈਆਂ। ਇਸ ਲਈ ਇਹ ਸਮੱਸਿਆ ਹਮੇਸ਼ਾ ਹੀ ਹੁੰਦੀ ਆ, ਜਦੋਂ ਪਾਰਟੀਆਂ ਦੇ ਸਮਝੌਤੇ ਹੁੰਦੇ ਆ ਇਹ ਸਮੱਸਿਆ ਰਹਿੰਦੀ ਆ, ਬੜੀ ਮੁਸ਼ਕਲ। ਇਹ ਕਿੱਦਾਂ ਹੱਲ ਕੀਤੀ ਜਾਵੇ? ਕੋਈ ਹੋਰ ਬਣਾਇਆ ਹੋਊਗਾ। ਉਹਦੇ ਵਿੱਚੋਂ ਜਦੋਂ ਅਖਿਲੇਸ਼ ਯਾਦਵ ਨੇ ਕਾਗਜ਼ ਦਾਖਲ ਕੀਤੇ, ਕਿਸੇ ਪੱਤਰਕਾਰ ਨੇ ਅਖਿਲੇਸ਼ ਦੇ ਚਾਚੇ ਰਾਮਗੋਪਾਲ ਯਾਦਵ ਨੂੰ ਪੁੱਛ ਲਿਆ ਕਿ ਅਖਿਲੇਸ਼ ਹੁਣ ਬਾਕੀ ਚੋਣ ਮੁਹਿੰਮ ਛੱਡ ਕੇ ਹੁਣ ਕਨੌਜ ਤੋਂ ਲੜੂਗਾ ਬਸ? ਕਹਿੰਦਾ ਹਾਂ, ਕਨੌਜ ਤੋਂ ਅਖਿਲੇਸ਼ ਨਹੀਂ ਲੜੂਗਾ, ਅਖਿਲੇਸ਼ ਪ੍ਰਧਾਨ ਮੰਤਰੀ ਦੇ ਉਮੀਦਵਾਰ ਵਜੋਂ ਲੜੂਗਾ। ਪਰ ਇੰਨੀ ਗੱਲ ਨਿਕਲਣ ਦੀ ਦੇਰ ਸੀਗੀ, ਸੋਸ਼ਲ ਮੀਡੀਆ ਦੇ ਉੱਤੇ ਸਾਰੇ ਯੂਪੀ ਵਿੱਚ ਇਹ ਗੱਲ ਫੈਲ ਗਈ ਕਿ ਇੰਡੀਆ ਗੱਠਜੋੜ ਦਾ ਉਮੀਦਵਾਰ ਪ੍ਰਧਾਨ ਮੰਤਰੀ ਦਾ ਅਖਿਲੇਸ਼। ਅੱਜ ਜਿੱਦਾਂ ਸਾਡੇ ਟੀਵੀ ਚੈਨਲ ਆ, ਸਾਰਿਆਂ ਨੇ ਆ ਨਵਾਂ ਜ਼ਮਾਨਾ ਲਿਖਿਆ, ਉਹਨਾਂ ਨੇ ਅਖਿਲੇਸ਼ ਪ੍ਰਧਾਨ ਮੰਤਰੀ, ਅਖਿਲੇਸ਼ ਪ੍ਰਧਾਨ ਮੰਤਰੀ। ਮੈਂ ਰਾਤੀ ਚੈੱਕ ਕਰਦਾ ਸੀ, ਇੱਕ ਇੱਕ ਚੈਨਲ ਦੇ ਉੱਤੇ ਅਖਿਲੇਸ਼ ਪ੍ਰਧਾਨ ਮੰਤਰੀ। ਭਾਜੜ ਇੰਨੀ ਪਈ ਕਿ ਅਮਿਤ ਸ਼ਾਹ ਦਿੱਲੀੋਂ ਉੱਠ ਕੇ ਲਖਨਊ ਜਾ ਕੇ ਇਹਨੇ ਵਾਰਾਣਸੀ ਦੀ ਸੀਟ ਦੇ ਉੱਤੇ ਵੀ, ਹਾਲਾਂਕਿ ਵਾਰਾਣਸੀ ਦੀ ਸੀਟ ਜਿਹੜੀ ਪ੍ਰਧਾਨ ਮੰਤਰੀ ਵਾਲੀ ਆ ਉਹ ਹਿੰਦੂ ਬਹੁਤ ਸੂਟ ਆ, ਉਸ ਦਾ ਕੋਈ ਡਰ ਨਹੀਂ ਹਾਰਨ ਦਾ, ਪਰ ਗੱਲ ਇਹ ਆ ਕਿ ਇਹ ਯੂਪੀ ਆ। ਤੁਹਾਨੂੰ ਚੇਤਾ ਹੋਣਾ ਇੰਦਰਾ ਗਾਂਧੀ ਨੂੰ ਹਨੂਮਾਨ ਆਪਣੇ ਆਪ ਨੂੰ ਕਹਿੰਦਾ ਸੀ ਰਾਜ ਨਰਾਇਣ, ਜਿਹਨੂੰ ਲੋਕ ਪਾਗਲ ਕਹਿੰਦੇ ਸੀ, ਉਹਨੇ ਹਰਾਤਾ ਸੀ। ਇਸ ਲਈ ਕੁਝ ਵੀ ਹੋ ਸਕਦਾ। ਇਸ ਗੱਲ ਨੇ ਯੂਪੀ ਦੇ ਮਾਹੌਲ ਨੂੰ ਬਦਲਤਾ। ਹੁਣ ਮੌਕਾ ਹੀ ਨਹੀਂ ਰਹਿ ਗਿਆ ਟ੍ਰਾਂਸਫਰ ਦਾ। ਹੁਣ ਜਿਹੜਾ ਯਾਦਵ ਵੋਟ ਆ, ਜੇ ਉਹਨੇ ਪ੍ਰਧਾਨ ਮੰਤਰੀ ਅਖਿਲੇਸ਼ ਨੂੰ ਬਣਾਉਣਾ ਤੇ ਕਾਂਗਰਸ ਨੂੰ ਵੀ ਜਿਤਾਉਣਾ ਪਏਗਾ। ਇਸ ਲਈ ਇਹ ਸਾਰਾ ਮਸਲਾ ਇੱਕ ਝਟਕੇ ਨਾਲ ਹੀ ਹੱਲ ਕਰ ਦਿੱਤਾ ਗਿਆ, ਇਹ ਮਾਹੌਲ ਬਦਲ ਦਿੱਤਾ ਗਿਆ ਤੇ ਇਸ ਕਰਕੇ ਇਹਦਾ ਇਹ ਆਉਣ ਵਾਲਾ ਕੀ ਸਿੱਟਾ ਨਿਕਲਦਾ ਅੱਜ ਵੋਟਾਂ ਤੋਂ ਬਾਅਦ, ਕੱਲ ਨੂੰ ਪਤਾ ਦੇਖ ਲਾ ਕਿ ਕੀ ਨਿਕਲਦਾ। ਪਰ ਇੱਕ ਗੱਲ ਹੈ ਕਿ ਇਸ ਗੱਲ ਇਹ ਵੱਖਰੀ ਗੱਲ ਆ ਕਿ ਜਿੱਤਣ ਤੋਂ ਬਾਅਦ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ, ਇਹ ਤਾਂ ਇੰਡੀਆ ਗੱਠਜੋੜ ਦੀ ਮੀਟਿੰਗ ਦਾ ਫੈਸਲਾ ਹੈ। ਪਰ ਇਹ ਗੱਲ ਇਹ ਆ ਕਿ ਜਦੋਂ ਕਾਂ ਰਾਹੁਲ ਗਾਂਧੀ ਤੇ ਅਖਿਲੇਸ਼ ਦੀ ਬੰਦ ਕਮਰਾ ਮੀਟਿੰਗ ਹੋਣ ਤੋਂ ਬਾਅਦ ਇਹ ਗੱਲ ਨਿਕਲੀ ਆ ਤੇ ਲੋਕ ਇਸ ਤੇ ਵਿਸ਼ਵਾਸ ਕਰਦੇ। ਬਾਕੀ ਰਹਿ ਗਈ ਕਨੌਜ ਦੀ ਸੀਟ। ਕਨੌਜ ਦੀ ਸੀਟ ਜਿੱਥੋਂ ਇਹ ਕਾਗਜ਼ ਦਾਖਲ ਕੀਤੀ ਆ, ਪਿਛਲੀ ਵਾਰ ਹਾਰੀ ਸੀ। ਡਿੰਪਲ ਯਾਦਵ ਕੈਂਡੀਡੇਟ ਸੀ, ਬਾਰਾਂ ਹਜ਼ਾਰ ਵੋਟ ਨਾਲ ਹਾਰੀ ਸੀ। ਅਗਲੇ ਸੋਚਦੇ ਆ ਵੀ ਪਹਿਲਾਂ ਵੀ ਡਿੰਪਲ ਯਾਦਵ ਸੀ ਚੌਦਾਂ ਜਿੱਤੀ ਤੇ ਇਹ ਡਿੰਪਲ ਯਾਦਵ ਦੀ ਸੀਟ ਕਿਤੇ ਔਖਾ ਨਾ ਹੋ ਜਾਵੇ। ਨਹੀਂ, ਪਿਛਲੀ ਵਾਰ ਹਾਰੀ ਤਾਂ ਸੀ ਕਿ ਘਰ ਪਾਟਿਆ ਹੋਇਆ ਸੀ। ਸ਼ਿਵਪਾਲ ਯਾਦਵ ਚਾਚੇ ਨੇ ਨਵੀਂ ਪਾਰਟੀ ਬਣਾ ਲਈ ਸੀ, ਤੇ ਉਹ ਪਾਰਟੀ ਬਣਾ ਕੇ ਤੇ ਕਿੰਨੀਆਂ ਸੀਟਾਂ ਬਦਾਊ ਵਰਗੀਆਂ ਹਰਾਈਆਂ, ਜਿੱਥੇ ਉਹ ਪੰਜਾਹ ਪੰਜਾਹ ਹਜ਼ਾਰ ਵੋਟ ਵੀ ਲੈ ਗਿਆ। ਉਹਨੇ ਕੈਂਡੀਡੇਟ ਖੜੇ ਕੀਤੇ, ਜਿੱਥੇ ਨਹੀਂ ਖੜੇ ਕੀਤੇ ਉੱਥੇ ਭਾਜਪਾ ਦੀ ਮਦਦ ਕੀਤੀ, ਕਿਉਂਕਿ ਅਖਿਲੇਸ਼ ਨੂੰ ਹਰਾਉਣਾ ਸੀਗਾ। ਪਰ ਅੱਜ ਪਰਿਵਾਰ ਇਕੱਠਾ, ਗੋਪਾਲ ਯਾਦਵ ਵੀ ਨਾਲ, ਸ਼ਿਵਪਾਲ ਯਾਦਵ ਵੀ ਨਾਲ, ਉਹਦੇ ਲਈ ਇਹ ਸੀਟ ਜਿੱਤਣਾ। ਪਿਛਲੀ ਵਾਰ ਉੱਨੀ ਦੇ ਵਿੱਚ ਇੱਕ ਲਹਿਰ ਸੀ ਭਾਜਪਾ ਦੀ। ਇਸ ਤੋਂ ਇਲਾਵਾ ਜੇ ਅਸੀਂ ਹਿਸਾਬ ਕਿਤਾਬ ਕਰੀਏ ਨਾ, ਮੈਂ ਅੱਜ ਅੰਕੜੇ ਕੱਢ ਰਿਹਾ ਸੀਗਾ, ਬਾਰਾਂ ਸੀਟਾਂ ਤਾਂ ਉਹ ਆ ਜਿਹੜੀਆਂ ਵੀਹ ਹਜ਼ਾਰ ਤੋਂ ਘੱਟ ਤੇ ਹਾਰੀਆਂ ਪਿਛਲੀ ਵਾਰ, ਤਿੰਨ ਚਾਰ ਉਹ ਆ ਜਿਹੜੀਆਂ ਤੀਹ ਹਜ਼ਾਰ ਤੋਂ ਘੱਟ ਤੋਂ ਹਾਰੀਆਂ। ਇੰਨੀਆਂ ਵੋਟਾਂ ਦਾ ਤਾਂ ਪਿਛਲੀ ਹਵਾ ਦੇ ਵਿੱਚ ਹਾਰੀਆਂ ਇੰਨੇ ਨਾਲ। ਤੇ ਇਸ ਵੇਲੇ ਤਾਂ ਹਾਲਤ ਆ ਕਿ ਮੈਂ ਕਾਂਗਰਸ ਦੀਆਂ ਹੀ ਵੋਟਾਂ ਦੇਖਦਾ ਸੀ, ਬਹੁਤ ਸਾਰੀਆਂ ਸੀਟਾਂ ਦੇ ਉੱਤੇ ਪੰਜਾਹ ਹਜ਼ਾਰ, ਸੱਠ ਹਜ਼ਾਰ, ਨੱਬੇ ਹਜ਼ਾਰ ਤੀਕ ਉਹਨੇ ਪਿਛਲੀ ਵਾਰ ਇਲੈਕਟ ਜਿੱਤੇ, ਭਾਵੇਂ ਇੱਕ ਸੀਟ ਦੋ ਸੀਟ, ਪਰ ਗੱਲ ਲੈ ਗਏ ਸੀ। ਇਸ ਕਰਕੇ ਹੁਣ ਬਾਕੀ ਗੱਲ ਇਹ ਆ ਕਿ ਹੋਰ ਤੁਹਾਡਾ ਕੋਈ ਸਵਾਲ ਹੈ?
ਦੇਖੋ, ਚੋਣਾਂ ਦਾ ਇਸ ਵਾਰ ਦਾ ਜੋ ਮਾਹੌਲ ਬਣਿਆ ਹੋਇਆ, ਇਹ ਮੇਰੇ ਖਿਆਲ 'ਚ ਹੁਣ ਤੱਕ ਦੀਆਂ ਹੋਈਆਂ ਚੋਣਾਂ ਨਾਲੋਂ ਬਿਲਕੁਲ ਹੀ ਵੱਖਰਾ। ਉਹ ਇਸ ਕਰਕੇ ਜ਼ਿਆਦਾ ਕਿ ਇਸ ਵਾਰ ਜਿੰਨੀ ਹਾਊਸ ਰੇਡਿੰਗ ਜਾਂ ਦਲ ਬਦਲੀ ਠੂਸੀ ਮਾਰਨ ਦੀ ਗਿਣਤੀ ਹੈ, ਉਹ ਮੇਰੇ ਖਿਆਲ ਪਹਿਲਾਂ ਇਤਿਹਾਸ ਚੋਣਾਂ ਇਤਿਹਾਸ ਕਦੀ ਨਹੀਂ ਸੀ। ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਖੱਬੀ ਖਾਮ ਸਮਝਣ ਵਾਲੇ ਲੀਡਰ ਹਰ ਪਾਰਟੀ 'ਚ, ਜ਼ਿਆਦਾਤਰ ਬੀਜੇਪੀ 'ਚ, ਜਿਨ੍ਹਾਂ ਨੂੰ ਇਗਨੋਰ ਕਰਕੇ ਪਾਰਟੀ ਨੇ ਅਨਨੋਨ ਬੰਦਿਆਂ ਨੂੰ ਸੀਟਾਂ ਦਿੱਤੀਆਂ, ਉਹਨਾਂ ਦਾ ਕੀ ਐਟੀਟਿਊਡ ਰਹੇਗਾ ਇਹਨਾਂ ਪੋਲਿੰਗ ਦੇ ਵਿੱਚ, ਜਾਂ ਜਿਹੜੇ ਮੰਗਵੇਂ ਕੈਂਡੀਡੇਟ ਇੱਕ ਦੂਜੇ ਤੋਂ ਉਧਾਰ ਲੈ ਕੇ ਇੱਕ ਦੂਜੇ ਪਾਰਟੀਆਂ 'ਚ ਗਏ ਨੇ, ਉਹਨਾਂ ਪ੍ਰਤੀ ਆਮ ਵੋਟਰ ਕੀ ਉਹਨਾਂ ਨੂੰ ਸਬਕ ਸਿਖਾਏਗਾ ਜਾਂ ਉਹ ਕਿਸ ਤਰੀਕੇ ਨੂੰ ਭੁਗਤੇਗਾ, ਇਹ ਆਉਣ ਵਾਲੇ ਜਿਹੜੇ ਦਿਨ ਜਿਉਂ ਜਿਉਂ ਚੋਣ ਅੱਗੇ ਸਰਕ ਰਹੀ ਹੈ ਸਪਸ਼ਟ ਹੁੰਦਾ ਜਾਏਗਾ। ਅੱਜ ਦੀ ਜਿਹੜੀ ਪੋਲਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਸਥਿਤੀ ਕਾਫੀ ਹੱਦ ਤੱਕ ਸਪਸ਼ਟ ਹੋ ਜਾਏਗੀ। ਇਹਦੇ ਬਾਰੇ ਅਸੀਂ ਫਿਰ ਅਗਲੇ ਸਥਾਨ 'ਤੇ ਗੱਲਬਾਤ ਕਰਾਂਗੇ। ਚੰਦ ਜੀ, ਤੁਸੀਂ ਸਮਾਂ ਕੱਢਿਆ, ਇਹ ਚਰਚਾ ਨੂੰ ਜਾਰੀ ਰੱਖਾਂਗੇ। ਸੋ ਨਵਾਂ ਜ਼ਮਾਨਾ ਦੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੰਦ ਜੀ, ਤੁਹਾਡਾ ਵੀ ਧੰਨਵਾਦ। ਅਸੀਂ ਕੱਲ੍ਹ ਫੇਰ ਨਵਾਂ ਡਾਟਾ ਲੈ ਕੇ ਇਸ ਮੁੱਦੇ ਦੇ ਉੱਤੇ ਇਸ ਗੱਲ ਨੂੰ ਅੱਗੇ ਤੋਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।